ਨਹੀਂ ਪਾਇਆ। ਬਾਬਾ ਸ਼੍ਰੀ ਚੰਦ ਜੀ ਕਹਿੰਦੇ ਲਾਹੌਰ ਦੀ ਧਰਤੀ ਤੇ ਬੈਠੇ ਨੇ, ਡੇਰਾ ਸਾਹਿਬ ਦੀ ਧਰਤੀ ਤੇ ਬੈਠੇ ਨੇ ਵਾਹਿਗੁਰੂ। ਇੱਕ ਡੇਰਾ ਸਾਹਿਬ ਹੈ ਜੋ ਆਪਾਂ ਅੱਜ ਜਿੱਥੇ ਦਰਸ਼ਨ ਕਰਦੇ ਹਾਂ, ਡੇਰਾ ਬਾਬਾ ਨਾਨਕ, ਔਰ ਇੱਕ ਡੇਰਾ ਸਾਹਿਬ ਹੈ ਜੋ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦਾ ਪਿਛਲਾ ਪੁਰਾਣਾ ਪਿੰਡ ਸੀ ਨਾ। ਜਦੋਂ ਆਪ ਜੀ ਇੱਧਰ ਤਰਨਤਾਰਨ ਜੋ ਇਲਾਕਾ ਹੈ, ਜਦੋਂ ਇਸ ਸਾਈਡ ਤੇ ਜਾਂਦੇ ਹੋ, ਗੋਇੰਦਵਾਲ ਸਾਹਿਬ ਤੋਂ ਫਤਿਹਾਬਾਦ ਸਾਹਿਬ, ਉਹ ਨਹਿਰ ਦੇ ਉੱਪਰ ਤੁਸੀਂ ਜਾਓ ਅੱਗੇ ਚੋਹਲਾ ਸਾਹਿਬ ਵਾਲੀ ਸਾਈਡ ਨੂੰ, ਤੇ ਇੱਧਰ ਇੱਕ ਪਿੰਡ ਆਉਂਦਾ ਹੈ ਡੇਰਾ ਸਾਹਿਬ, ਜਿਸ ਦਾ ਪੁਰਾਣਾ ਨਾਂ ਪੱਠੇਵਿੰਡ ਸੀ। ਇੱਕ ਡੇਰਾ ਸਾਹਿਬ ਉਹ ਹੈ ਔਰ ਇੱਕ ਡੇਰਾ ਬਾਬਾ ਨਾਨਕ ਕਰਕੇ ਹੈ। ਉਸ ਜਗ੍ਹਾ ਤੇ ਬਾਬਾ ਸ਼੍ਰੀ ਚੰਦ ਜੀ ਬੈਠੇ ਨੇ ਤੇ ਭਾਈ ਕਮਲੀਆ ਜੀ ਉਹਨਾਂ ਦੇ ਸੇਵਕ ਸੀ। ਭਾਈ ਕਮਲੀਆ ਜੀ ਨੂੰ ਬਾਬਾ ਸ਼੍ਰੀ ਚੰਦ ਜੀ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ, ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਭੇਜਦੇ ਨੇ। ਤੇ ਭੇਜਦੇ ਕਿਵੇਂ ਨੇ? ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਬਖਸ਼ਿਸ਼ਾਂ ਦੇ ਮਿਹਰਾਮਤਾ ਦੇ ਦਾਤੇ ਜੋ ਅੰਮ੍ਰਿਤਸਰ ਸਾਹਿਬ ਦੀ ਧਰਤੀ ਦੇ ਵਿੱਚ ਸੁਭਾਏਮਾਨ ਨੇ। ਹਰੇਕ ਮਹੀਨੇ ਕਹਿੰਦੇ ਸ਼੍ਰੀ ਬਾਬਾ ਸ਼੍ਰੀ ਚੰਦ ਜੀ ਜੋ ਉਹਨਾਂ ਦਾ ਸਤਿਕਾਰ ਦੇ ਵਿੱਚ ਆਪਾਂ ਕਿਸੇ ਤਰ੍ਹਾਂ ਵੀ ਤੁਸੀਂ ਖਰਚ ਕਹਿ ਲਓ ਜਾਂ ਕਿਸੇ ਤਰ੍ਹਾਂ ਕਹਿ ਲਓ, ਬਾਬਾ ਸ਼੍ਰੀ ਚੰਦ ਜੀ ਨੂੰ ਸਤਿਕਾਰ ਦੇ ਵਜੋਂ ਪੰਜ ਸੌ ਦਮੜਾ ਉਸ ਸਮੇਂ ਜੋ ਚੱਲਦਾ ਸੀ, ਪੰਜ ਸੌ ਸਿੱਕਾ ਕਹਿ ਲਓ, ਮੋਹਰਾਂ ਕਹਿ ਲਓ, ਬਾਬਾ ਸ਼੍ਰੀ ਚੰਦ ਜੀ ਨੂੰ ਭੇਜਿਆ ਕਰਦੇ। ਕਹਿੰਦੇ ਇਸ ਵਾਰ ਕੀ ਹੋਇਆ, ਬਾਬਾ ਸ਼੍ਰੀ ਚੰਦ ਜੀ ਨੂੰ ਜਦੋਂ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਵੱਡੇ ਆਪਣੇ ਸੁਪੁੱਤਰ ਦਾ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਆਨੰਦ ਕਾਰਜ ਕਰਦੇ ਨੇ, ਕਿਸੇ ਕਾਰਨ ਕਰਕੇ ਯਾਦ ਨਹੀਂ ਰਹਿੰਦਾ ਕਿ ਬਾਬਾ ਸ਼੍ਰੀ ਚੰਦ ਜੀ ਵੱਲ ਜੋ ਮਾਇਆ ਹੈ ਉਹ ਭੇਜਣੀ ਹੈ। ਤੇ ਬਾਬਾ ਸ਼੍ਰੀ ਚੰਦ ਜੀ ਆਪ ਭੇਜਦੇ ਨੇ ਭਾਈ ਕਮਲੀਆ ਜੀ ਨੂੰ ਕਿ ਜਾਓ ਤੇ ਜਾ ਕੇ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਪਾਤਸ਼ਾਹ ਮਹਾਰਾਜ ਜੀ ਦੇ ਕੋਲੋਂ ਜੋ ਸਾਡੀ ਬਣਦੀ ਸੇਵਾ ਹੈ ਉਹ ਲੈ ਕੇ ਆਓ। ਇੱਕ ਤਾਂ ਕਹਿੰਦੇ ਕਿ ਜੋ ਰਹਿੰਦੀ ਆ ਪੰਜ ਸੌ ਜੋ ਹਰ ਮਹੀਨੇ ਸਾਨੂੰ ਭੇਜਿਆ ਕਰਦੇ ਨੇ, ਔਰ ਇੱਕ ਜੋ ਉਹਨਾਂ ਨੇ ਆਨੰਦ ਕਾਰਜ ਕੀਤਾ ਹੈ, ਆਪਣੇ ਬੱਚੇ ਦਾ ਵਿਆਹ ਕੀਤਾ ਹੈ, ਇੱਕ ਉਹ ਵੀ ਪਾਉਂਦੇ ਨੇ ਉਸ ਦੀ ਖੁਸ਼ੀ ਦੇ ਵਿੱਚ। ਤੇ ਕਹਿੰਦੇ ਤੁਸੀਂ ਜਾਣਾ ਹੈ ਤੇ ਖੜੇ ਪੈਰ ਹੀ ਵਾਪਸ ਆ ਜਾਣਾ ਹੈ ਤੇ ਜਾ ਕੇ ਬੈਠਣਾ ਨਹੀਂ। ਜਦੋਂ ਉੱਥੇ ਜਾਓਗੇ ਜਾ ਕੇ ਫਤਿਹ ਸਾਂਝੀ ਕਰਨੀ ਹੈ, ਪਰ ਬੈਠਣਾ ਨਹੀਂ ਜਿੰਨਾ ਚਿਰ ਤੱਕ ਤੁਹਾਨੂੰ ਉਹ ਮੋਹਰਾਂ ਤੇ ਕਹਿੰਦੇ ਇੱਕ ਸੁੰਦਰ ਘੋੜੀ ਲੈ ਕੇ ਆਉਣੀ ਹੈ ਉਹਨਾਂ ਦੇ ਪਾਸੋਂ, ਵਧੀਆ ਘੋੜੀ ਚੰਚਲ।
ਕਹਿੰਦੇ ਭਾਈ ਕਮਲੀਆ ਜੀ ਜਾਂਦੇ ਨੇ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਸ੍ਰੀ ਤਰਨਤਾਰਨ ਸਾਹਿਬ ਦੀ ਧਰਤੀ ਤੇ। ਆਪਾਂ ਗੱਲ ਕਰਨੀ ਹੈ ਸਤਿਕਾਰ ਕਿੰਨਾ ਹੈ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਮਨ ਦੇ ਅੰਦਰ ਬਾਬਾ ਸ਼੍ਰੀ ਚੰਦ ਜੀ ਪ੍ਰਤੀ। ਆ ਕੇ ਫਤਿਹ ਬੁਲਾਉਂਦੇ ਨੇ ਤੇ ਜਿਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਉਸੇ ਤਰ੍ਹਾਂ ਕਰਦੇ ਨੇ, ਫਤਿਹ ਬੁਲਾ ਕੇ ਖੜੇ ਹੋ ਜਾਂਦੇ ਨੇ ਤੇ ਕਹਿੰਦੇ ਨੇ ਇੱਕ ਤੇ ਪੰਜ ਸੌ ਰਜਤ ਪਣ ਜੋ ਹਰ ਮਹੀਨੇ ਦਿੰਦੇ ਹੋ ਉਹ ਰਹਿੰਦਾ ਹੈ, ਤੁਹਾਨੂੰ ਯਾਦ ਭੁੱਲ ਗਿਆ। ਔਰ ਇੱਕ ਤੁਸੀਂ ਐਰਕੀ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ ਆਪਣੇ ਪੁੱਤਰ ਦਾ ਤੁਸੀਂ ਜੋ ਆਨੰਦ ਕੀਤਾ ਹੈ, ਵਿਆਹ ਕਾਰਜ ਕੀਤਾ ਹੈ, ਉਸ ਦੀ ਖੁਸ਼ੀ ਦੇ ਅੰਦਰ ਹਜ਼ਾਰ ਰਜਤ ਪਣ ਬਾਬਾ ਸ਼੍ਰੀ ਚੰਦ ਜੀ ਨੇ ਕਿਹਾ ਕਿ ਲੈ ਕੇ ਆਉਣੇ ਹੈ ਔਰ ਇੱਕ ਘੋੜੀ ਲੈ ਕੇ ਆਉਣੀ ਹੈ, ਔਰ ਜਿੰਨਾ ਚਿਰ ਤੱਕ ਇਹ ਤੁਸੀਂ ਵਸਤਾਂ ਪ੍ਰਾਪਤ ਨਹੀਂ ਕਰ ਲੈਂਦੇ ਤੁਸੀਂ ਬੈਠਣਾ ਨਹੀਂ। ਗੁਰੂ ਅਰਜਨ ਦੇਵ ਮਹਾਰਾਜ ਜੀ ਮੁਸਕਰਾਏ ਤੇ ਕਹਿੰਦੇ ਕਿ ਜਾਓ ਪਹਿਲਾਂ ਲੰਗਰ ਦੇ ਵਿੱਚ ਪ੍ਰਸ਼ਾਦਾ ਪਾਣੀ ਛਕ ਕੇ ਆਓ, ਸਾਰਾ ਕੁਝ ਮਿਲ ਜਾਵੇਗਾ, ਹਜ਼ਾਰ ਮੋਹਰਾਂ ਵੀ ਦਿੱਤੀਆਂ ਜਾਣਗੀਆਂ, ਰਜਤ ਪਣ ਦਿੱਤੇ ਜਾਣਗੇ, ਹਜ਼ਾਰ ਸਿੱਕੇ, ਔਰ ਜੋ ਵਧੀਆ ਘੋੜੀ ਘੋੜਾ ਜੋ ਹੈ ਉਹ ਵੀ ਆਪ ਜੀ ਨੂੰ ਦਿੱਤਾ ਜਾਵੇਗਾ। ਲੰਗਰ ਦੇ ਵਿੱਚ ਜਾਂਦੇ ਨੇ, ਨਾਲ ਸਿੱਖ ਜਾਂਦੇ ਨੇ। ਉੱਥੇ ਸਤਿਕਾਰਯੋਗ ਮਾਤਾ ਜੀ ਪ੍ਰਸ਼ਾਦਿਆਂ ਦੀ ਸੇਵਾ ਕਰ ਰਹੇ ਨੇ। ਮਾਤਾ ਜੀ ਕਹਿੰਦੇ ਨੇ ਬੈਠ ਜਾਓ ਭਾਈ ਕਮਲੀਆ ਜੀ ਬੈਠਦੇ ਨਹੀਂ, ਕਿਉਂਕਿ ਬਾਬਾ ਸ਼੍ਰੀ ਚੰਦ ਜੀ ਦਾ ਹੁਕਮ ਹੈ। ਵੇਖੋ ਹੁਕਮ ਕਿਵੇਂ ਮੰਨਿਆ ਜਾਂਦਾ। ਜਿੱਥੇ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਮੰਨਦੇ ਪਏ ਨੇ, ਉੱਥੇ ਭਾਈ ਕਮਲੀਆ ਜੀ ਵੀ ਬਾਬਾ ਸ਼੍ਰੀ ਚੰਦ ਜੀ ਦਾ ਹੁਕਮ ਕਿਵੇਂ ਮੰਨ ਰਹੇ ਨੇ। ਕਹਿੰਦੇ ਖਲੋਤਿਆਂ ਖਲੋਤਿਆਂ ਹੀ ਉਹਨਾਂ ਨੇ ਪ੍ਰਸ਼ਾਦਾ ਪਾਣੀ ਛਕਿਆ ਏ, ਔਰ ਪ੍ਰਸ਼ਾਦਾ ਪਾਣੀ ਛਕ ਕੇ ਫਿਰ ਧੰਨ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਕੋਲ ਆਉਂਦੇ ਨੇ ਔਰ ਉੱਥੇ ਆ ਕੇ ਮਾਲਕ ਜੀ ਨੂੰ ਕਹਿੰਦੇ ਨੇ ਕਿ ਅਸੀਂ ਪ੍ਰਸ਼ਾਦਾ ਪਾਣੀ ਛਕ ਲਿਆ। ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਨੇ ਜਾਓ ਖਜ਼ਾਨੇ ਦੇ ਵਿੱਚੋਂ ਹਜ਼ਾਰ ਸਿੱਕੇ ਔਰ ਇੱਕ ਵਧੀਆ ਜੋ ਘੋੜਾ ਹੈ ਉਹਨਾਂ ਨੂੰ ਦਿੱਤਾ ਜਾਵੇ। ਲੈ ਕੇ ਆਉਂਦੇ ਨੇ, ਜਿੱਥੇ ਹਜ਼ਾਰ ਸਿੱਕਾ ਦਿੱਤਾ ਜਾਂਦਾ ਹੈ, ਮਾਇਆ ਕੋਈ ਵੀ ਕਰੰਸੀ ਹੋਵੇ ਉਸ ਸਮੇਂ ਚੱਲਦੀ ਉਹ ਦਿੱਤੀ ਜਾਂਦੀ ਹੈ, ਵਧੀਆ ਘੋੜਾ ਦਿੱਤਾ ਜਾਂਦਾ ਹੈ। ਗੁਰੂ ਸਾਹਿਬ ਪਾਤਸ਼ਾਹ ਮਹਾਰਾਜ ਨਾਲ ਸਿੱਖ ਭੇਜਦੇ ਨੇ, ਉਹਨਾਂ ਦੇ ਨਾਲ ਹੋਰ ਸਿੱਖ ਵੀ ਭੇਜਦੇ ਨੇ ਕਿ ਜਾਓ ਇਹਨਾਂ ਦੇ ਨਾਲ ਹਿਫਾਜ਼ਤ ਦੇ ਨਾਲ ਇਹਨਾਂ ਨੂੰ ਛੱਡ ਕੇ ਆਓ। ਨਾਲ ਸਿੱਖ ਜਾਂਦੇ ਨੇ, ਬਾਬਾ ਸ਼੍ਰੀ ਚੰਦ ਜੀ ਕੋਲ ਜਾ ਕੇ ਉਹਨਾਂ ਨੂੰ ਛੱਡ ਕੇ ਆਉਂਦੇ ਨੇ। ਜਦੋਂ ਜਾਂਦੇ ਨੇ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੂੰ ਪੁੱਛਦੇ ਨੇ ਕਿ ਤੁਸੀਂ ਗਏ, ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀ ਨੂੰ ਜਦੋਂ ਬੇਨਤੀ ਕੀਤੀ ਕਿ ਇਸ ਤਰ੍ਹਾਂ ਬਾਬਾ ਸ਼੍ਰੀ ਚੰਦ ਜੀ ਨੇ ਭੇਜਿਆ, ਤੇ ਉਹਨਾਂ ਦੇ ਚਿਹਰੇ ਦੇ ਉੱਪਰ ਮੁਖਾਰ ਬਿੰਦ ਦੇ ਉੱਪਰ ਕਹਿੰਦੇ ਕੋਈ ਸ਼ਿਕਨ ਨਹੀਂ ਸੀ, ਕੋਈ ਸ਼ਿਕਵਾ ਤੇ ਨਹੀਂ, ਕੋਈ ਗੁੱਸਾ ਤੇ ਨਹੀਂ ਆਇਆ ਉਹਨਾਂ ਨੂੰ ਕਿ ਉਹਨਾਂ ਨੂੰ ਪੰਜ ਸੌ ਦਿੰਦੇ ਹਾਂ ਤੇ ਉਹ ਹੋਰ ਹਜ਼ਾਰ ਮੰਗਦੇ ਨੇ ਕਿ ਹਜ਼ਾਰ ਹੋਵੇ, ਜਾਂ ਤੁਸੀਂ ਲੇਟ ਹੋ ਗਏ, ਤੁਸੀਂ ਭੁੱਲ ਗਏ, ਤੁਸੀਂ ਇਹ ਸ਼ਬਦ ਵਰਤੇ ਤੇ ਉਹਨਾਂ ਦਿੱਤੇ ਨਹੀਂ।
ਭਾਈ ਕਮਲੀਆ ਜੀ ਕਹਿੰਦੇ ਨਹੀਂ, ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਰਹਿਮਤ ਦੇ ਘਰ, ਦਇਆ ਦੇ ਸਾਗਰ, ਕਹਿੰਦੇ ਉਸੇ ਤਰ੍ਹਾਂ ਹੀ ਉਹਨਾਂ ਦੇ ਚਿਹਰੇ ਦਾ ਜੋ ਨੂਰ ਹੈ ਉਸੇ ਤਰ੍ਹਾਂ ਹੀ ਉਹ ਡਲਕਾ ਮਾਰਦਾ ਰਿਹਾ। ਉਹਨਾਂ ਨੇ ਭੋਰਾ ਤਨਕ ਮਾਤਰ ਵੀ ਕਹਿੰਦੇ ਰੰਚ ਨਹੀਂ ਕੀਤਾ, ਆਪਣੇ ਚਿਹਰੇ ਦੇ ਉੱਪਰ ਗੁੱਸਾ ਨਹੀਂ ਲਿਆਉਣਾ ਕੀਤਾ। ਵੇਖੋ ਕਿੰਨਾ ਸਤਿਕਾਰ ਹੋਵੇਗਾ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਹਿਰਦੇ ਦੇ ਅੰਦਰ ਬਾਬਾ ਸ਼੍ਰੀ ਚੰਦ ਜੀ ਪ੍ਰਤੀ। ਅੱਜ ਕਈ ਉੱਠ ਕੇ ਕਈ ਤਰ੍ਹਾਂ ਦੀਆਂ ਗੱਲਾਂ ਕਰ ਦਿੰਦੇ ਨੇ ਕਿ ਬਾਬਾ ਸ਼੍ਰੀ ਚੰਦ ਜੀ ਵੀ ਬਾਰੇ ਹੋਰ ਵੀ ਕਈ ਕੁਝ, ਪਰ ਸਾਧ ਸੰਗਤ ਜੀ ਇਹ ਗੱਲ ਚੇਤੇ ਰੱਖਣੀ ਜ਼ਰੂਰੀ ਹੈ ਕਿ ਜਿੱਥੇ ਧੰਨ ਸ੍ਰੀ ਗੁਰੂ ਅਰਜਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਤਿੰਨਾਂ ਦੇ ਵੱਡੇ ਸੁਪੁੱਤਰ, ਜਦੋਂ ਮਾਤਾ ਸੁਲੱਖਣੀ ਜੀ ਆਏ ਸੀ ਨਾ, ਜਦੋਂ ਸ੍ਰੀ ਗੁਰੂ ਅੰਗਦ ਦੇਵ ਪਾਤਸ਼ਾਹ ਮਹਾਰਾਜ ਜੀ ਨੂੰ ਗੁਰਤਾ ਗੱਦੀ ਦੇ ਉੱਪਰ ਬਿਠਾ ਦਿੰਦੇ ਨੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ, ਤੇ ਮਾਤਾ ਸੁਲੱਖਣੀ ਜੀ ਕਹਿੰਦੇ ਸੀ ਕਿ ਗੁਰਤਾ ਗੱਦੀ ਤੁਸੀਂ ਇਹਨਾਂ ਨੂੰ ਦੇ ਦਿੱਤੀ ਆ, ਮੇਰੇ ਪੁੱਤਰਾਂ ਦੇ ਵਾਸਤੇ ਬਾਕੀ ਕੀ ਰੱਖਿਆ? ਤੇ ਗੁਰੂ ਨਾਨਕ ਦੇਵ ਪਾਤਸ਼ਾਹ ਮਹਾਰਾਜ ਜੀ ਦੇ ਬਚਨ ਸੀ ਕਿ ਇਹ ਜਿਹੜੀਆਂ ਦੁਨੀਆ ਦੁਨੀਆ ਦੇ ਧਨ ਪਦਾਰਥ ਨੇ ਨਾ, ਦੁਨਿਆਵੀ ਲੋੜਾਂ ਨੇ, ਕਿਸੇ ਕਿਸਮ ਦੀ ਵੀ ਕੋਈ ਘਾਟ ਨਹੀਂ ਰਵੇਗੀ, ਪਰ ਜੇ ਅੰਤਰੀਵ ਸੁੱਖ ਚਾਹੀਦਾ ਏ ਤੇ ਫਿਰ ਪਰਮੇਸ਼ਰ ਦਾ ਨਾਮ ਜਪਣਾ ਪਵੇਗਾ। ਮਾਲਕ ਨੇ ਉਸ ਸਮੇਂ ਵੀ ਬਖਸ਼ਿਸ਼ ਕੀਤੀ ਸੀ ਕਿ ਪਰਮੇਸ਼ਰ ਦਾ ਨਾਮ ਜ਼ਰੂਰੀ ਹੈ। ਬਾਬਾ ਸ਼੍ਰੀ ਚੰਦ ਜੀ ਵੀ ਜੀ ਦੀ ਵੀ ਬੜੀ ਭਗਤੀ ਸੀ, ਬੜੀ ਕਰਨੀ ਵਾਲੇ ਸਨ। ਅੱਜ ਲੋਕੀ ਉੱਠ ਕੇ ਕਈ ਤਰ੍ਹਾਂ ਦੀਆਂ ਗੱਲਾਂ ਕਰਨ ਲੱਗ ਪੈਂਦੇ ਨੇ। ਤੇ ਜਦੋਂ ਭਾਈ ਕਮਲੀਆ ਜੀ ਕਹਿੰਦੇ ਕਿ ਭੋਰਾ ਵੀ ਸ਼ਿਕਨ ਨਹੀਂ ਮੱਥੇ ਤੇ, ਤੇ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੇ ਕਹਿੰਦੇ ਅਸੀਸਾਂ ਦਿੱਤੀਆਂ ਕਿ ਗੁਰੂ ਘਰ ਦੇ ਤਬੇਲੇ ਵਧਣ, ਗੁਰੂ ਘਰ ਦੇ ਵਿੱਚ ਹੋਰ ਵਾਧਾ ਹੋਵੇ, ਬੜੀਆਂ ਅਸੀਸਾਂ ਬਖਸ਼ਿਸ਼ਾਂ ਕਰਕੇ ਨਿਵਾਜਦੇ ਰਹੇ। ਫਿਰ ਆਉਣ ਵਾਲੇ ਸਮੇਂ ਦੇ ਵਿੱਚ ਜੋ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਮਹਾਰਾਜ, ਜਿੱਥੇ ਗੁਰੂ ਘਰ ਦੇ ਵਿੱਚ ਪਹਿਲਾਂ ਵੀ ਬਥੇਰਾ ਬਖਸ਼ਿਸ਼ਾਂ ਹੋਈਆਂ, ਬਾਬਾ ਸ਼੍ਰੀ ਚੰਦ ਜੀ ਨੇ ਵੀ ਜੋ ਆਪਣੇ ਮੁਖਾਰ ਬਿੰਦ ਤੋਂ ਅਸੀਸਾਂ ਵੀ ਬਖਸ਼ਿਸ਼ ਕੀਤੀਆਂ। ਅਸੀਂ ਦੇਖਦੇ ਹਾਂ ਛੇਵੇਂ ਪਾਤਸ਼ਾਹ ਮਹਾਰਾਜ ਜੀ ਦੇ ਵੇਲੇ ਕਿਸ ਤਰ੍ਹਾਂ ਮਹਾਰਾਜ ਜੀ ਦੇ ਕੋਲ ਜੋ ਸਿੱਖ ਆ ਕੇ ਭਰਤੀ ਹੁੰਦੇ, ਕਿਸ ਤਰ੍ਹਾਂ ਵਧੀਆ ਕਿਸਮ ਦੇ ਜੋ ਘੋੜੇ ਲੈ ਕੇ ਆਉਂਦੇ। ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਜੀ ਨੇ ਸੇਵਾ ਕੀਤੀ, ਘੋੜਾ ਭੇਜਿਆ ਬਾਬਾ ਸ਼੍ਰੀ ਚੰਦ ਜੀ ਨੂੰ। ਹੁਣ ਇੱਥੇ ਵੀ ਕਈ ਲੋਕ ਕਹਿ ਦੇਣਗੇ, ਕਈ ਕਿੰਤੂ ਪਰੰਤੂ ਕਰਨਗੇ, ਕਈ ਤਰ੍ਹਾਂ ਦੀਆਂ ਗੱਲਾਂ ਹੁੰਦੀਆਂ ਨੇ, ਪਰ ਜਿਹੜੇ ਗੁਰੂ ਕੇ ਪਿਆਰੇ ਨੇ, ਪਰਮੇਸ਼ਰ ਦੇ ਪਿਆਰੇ ਨੇ, ਉਹਨਾਂ ਦੀ ਰਸਨਾ ਦੇ ਉੱਪਰ ਪਰਮੇਸ਼ਰ ਦਾ ਵਾਸਾ ਹੁੰਦਾ ਏ। ਤੇ ਜੋ ਗੁਰੂ ਹੈ ਉਹ ਆਪ ਤੇ ਸਮਰੱਥ ਹੈ। ਜਿਸ ਤਰ੍ਹਾਂ ਬਾਬਾ ਬੁੱਢਾ ਸਾਹਿਬ ਜੀ ਨੂੰ ਬਖਸ਼ਿਸ਼ ਕੀਤੀ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ, ਇਸ ਤਰ੍ਹਾਂ ਆਪਣੇ ਉਹ ਪਿਆਰਿਆਂ ਦੀਆਂ ਰਸਨਾ ਤੇ ਵਸ ਜਾਂਦੇ ਨੇ। ਸੋ ਸਾਧ ਸੰਗਤ ਜੀ, ਜਿੱਥੇ ਸਾਡੇ ਅੰਦਰ ਗੁਰੂ ਦੇ ਪ੍ਰਤੀ ਤੇ ਪਿਆਰ ਹੈ ਹੀ ਹੈ, ਉਥੇ ਨਾਲ ਅਸੀਂ ਆਪਣੇ ਮਨ ਦੇ ਅੰਦਰ ਧੰਨ ਧੰਨ ਬਾਬਾ ਸ਼੍ਰੀ ਚੰਦ ਜੀ ਉਹਨਾਂ ਨੂੰ ਵੀ ਉਸੇ ਓਨਾ ਹੀ ਸਤਿਕਾਰ ਬਣਦਾ ਦੇਣਾ ਹੈ, ਉਸੇ ਤਰ੍ਹਾਂ ਹੀ ਉਹਨਾਂ ਨੂੰ ਉਸੇ ਸਤਿਕਾਰ ਦੀ ਨਿਗਾਹ ਦੇ ਨਾਲ ਵੇਖਣਾ ਹੈ।